ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ ਜੀ, ਸਾਰਿਆਂ ਦਾ ਧੰਨਵਾਦ ਜੀ। ਜਿਹੜੇ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਨੇ, ਫਸਟ ਟਾਈਮ ਆਪਣੀ ਵੀਡੀਓ ਦੇਖ ਰਹੇ ਨੇ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਸਬਜ਼ੀ। ਇੱਧਰ ਕਰੇਲੇ ਆਪਾਂ ਨੇ ਬੋਇਲ ਕਰਕੇ ਰੱਖੇ ਨੇ ਤੇ ਇੱਧਰ ਆਪਾਂ ਨੇ ਭਿੰਡੀਆਂ ਕੱਟ ਕੇ ਰੱਖੀਆਂ ਨੇ ਤੇ ਆਪ ਇੱਧਰ ਆਪਾਂ ਨੇ ਜੀ ਲਿਆ ਟਮਾਟਰ, ਆਲੂ ਕੱਟ ਕੇ ਰੱਖੇ ਨੇ, ਪਿਆਜ਼ ਕੱਟੇ ਨੇ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਨੇ ਪਾ ਰਹੇ ਪਿਆਜ਼। ਆਪਾਂ ਜੀ ਥੋੜ੍ਹੇ ਜਿਹੇ ਲੰਬੇ ਲੰਬੇ ਜਿਹੇ ਕੱਟ ਲਏ। ਇਸ ਤਰ੍ਹਾਂ ਦੀ ਜੀ ਸਬਜ਼ੀ ਦੇ ਵਿੱਚ ਲੰਬੇ ਲੰਬੇ ਪਿਆਜ਼ ਵਧੀਆ ਲੱਗਦੇ ਨੇ। ਤੜਕਾ ਜੀ ਆਪਣੇ ਸਰ੍ਹੋਂ ਦੇ ਤੇਲ ਦਾ ਆਪਾਂ ਲਾਉਣਾ। ਇਹਨਾਂ ਨੂੰ ਆਪਾਂ ਲਗਾਤਾਰ ਚਲਾਈ ਜਾਵਾਂਗੇ, ਹਲਕਾ ਲਾਈਟ ਬਰਾਊਨ ਜਿਹਾ ਆਪਾਂ ਇਹਨਾਂ ਦਾ ਕਲਰ ਕਰ ਲਾਂਗੇ ਚੇਂਜ। ਆਪਾਂ ਪਾ ਰਹੇ ਹਾਂ ਜੀ ਕੱਟੇ ਹੋਏ ਆਲੂ। ਪਿਆਜ਼ ਆਪਣੇ ਲਾਈਟ ਬਰਾਊਨ ਜਿਹੇ ਹੋ ਗਏ। ਆਪਾਂ ਜੀ ਪਿਆਜ਼ਾਂ ਦੇ ਵਿੱਚ ਆਲੂਆਂ ਨੂੰ ਵੀ ਪਕਾ ਲਾਂਗੇ। ਨਾਲੇ ਆਪਾਂ ਪਾ ਦਾਂਗੇ ਜੀ ਕੱਟਿਆ ਹੋਇਆ ਟਮਾਟਰ। ਹਰਾ ਟਮਾਟਰ ਪਾਇਆ ਆਪਾਂ ਨੇ। ਹਰਾ ਟਮਾਟਰ ਪਾਉਣ ਦੇ ਨਾਲ ਆਪਣੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਬਣਦੀ ਹੈ ਜੀ, ਫਲੇਵਰ ਵੀ ਬਹੁਤ ਵਧੀਆ ਆਉਂਦਾ। ਆਪਾਂ ਆਲੂ ਤੇ ਟਮਾਟਰਾਂ ਨੂੰ ਵੀ ਪਿਆਜ਼ਾਂ ਦੇ ਨਾਲ ਹੀ ਪਕਾ ਲਾਂਗੇ। ਪਿਆਜ਼ ਆਪਾਂ ਨੇ ਪਹਿਲਾਂ ਥੋੜ੍ਹੇ ਜਿਹੇ ਨਰਮ ਕਰ ਲਏ ਸੀ। ਹਾਂਜੀ, ਆਪਾਂ ਇੱਕ ਮਿੰਟ ਦੇ ਲਈ ਇਹਨਾਂ ਨੂੰ ਢੱਕ ਕੇ ਰਝਾ ਲਾਂਗੇ। ਆਪਣੇ ਆਲੂ ਨੇ ਜੀ ਜਿਹੜੇ ਉਹ ਨਰਮ ਜਿਹੇ ਹੋ ਜਾਣਗੇ। ਹਾਂਜੀ, ਆਪਾਂ ਪਾ ਦਾਂਗੇ ਕਰੇਲੇ। ਕਰੇਲੇ ਆਪਾਂ ਨੇ ਥੋੜ੍ਹੇ ਜਿਹੇ ਬੋਇਲ ਕਰ ਲਏ ਸੀਗੇ। ਚੰਗੀ ਤਰ੍ਹਾਂ ਆਪਾਂ ਜੀ ਵਿੱਚ ਮਿਕਸ ਕਰ ਦਾਂਗੇ, ਮਿਕਸ ਕਰਕੇ ਪਕਾਵਾਂਗੇ। ਕਰੇਲੇ ਜੀ ਆਪਣੇ ਘਰ ਦੇ ਹੀ ਨੇ, ਟਮਾਟਰ ਵੀ ਘਰ ਦੇ ਹੀ ਨੇ ਤੇ ਭਿੰਡੀਆਂ ਵੀ ਆਪਣੇ ਘਰ ਦੀਆਂ ਨੇ। ਘਰ ਦੀ ਸਬਜ਼ੀ ਤਾਂ ਥੋੜ੍ਹੀ ਓ ਲੱਗਦੀ ਹੈ, ਪਰ ਥੋੜ੍ਹੀ ਜਿਹੀ ਬਰਕਤ ਹੁੰਦੀ ਹੈ, ਵਧੀਆ ਬਣ ਜਾਂਦੀ ਹੈ ਜੀ। ਇੱਕ ਦੋ ਮਿੰਟ ਲਈ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਵੀ ਇਸੇ ਤਰ੍ਹਾਂ ਹੀ ਨਾਲ ਹੀ ਪਕਾ ਲੈਣਾ। ਆਪਾਂ ਪਾ ਰਹੇ ਹਾਂ ਜੀ ਹਲਦੀ।
ਸਾਰੇ ਵਿੱਚ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਨਾਲੇ ਜੀ ਆਪਾਂ ਪਾ ਦਾਂਗੇ ਕੱਟੀਆਂ ਹੋਈਆਂ ਭਿੰਡੀਆਂ। ਭਿੰਡੀਆਂ ਨੂੰ ਵੀ ਜੀ ਚੰਗੀ ਤਰ੍ਹਾਂ ਆਪਾਂ ਵਿੱਚ ਮਿਕਸ ਕਰ ਦਾਂਗੇ। ਹੁਣ ਆਪਾਂ ਪਾ ਦਾਂਗੇ ਜੀ ਨਮਕ। ਨਮਕ ਆਪਾਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹਾਂ, ਜਿੰਨਾ ਕੁ ਆਪਾਂ ਵੱਧ ਘੱਟ ਖਾਂਦੇ ਹਾਂ। ਥੋੜ੍ਹੀ ਜਿਹੀ ਆਪਾਂ ਜੀ ਦੇਗੀ ਮਿਰਚ ਪਾ ਰਹੇ ਹਾਂ, ਥੋੜ੍ਹੀ ਜਿਹੀ ਆਪਾਂ ਪਾ ਰਹੇ ਹਾਂ ਲਾਲ ਮਿਰਚ। ਜੇ ਤੁਸੀਂ ਹਰੀ ਪਾਉਣਾ ਚਾਹੁੰਦੇ ਹੋ ਤਾਂ ਹਰੀ ਵੀ ਪਾ ਸਕਦੇ ਹੋ। ਸਾਰੇ ਨਮਕ ਮਿਰਚ ਮਸਾਲੇ ਜੀ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਘਰ ਦੀ ਸਬਜ਼ੀ ਦੀ ਜੀ ਬਹੁਤ ਮੌਜ ਰਹਿੰਦੀ ਹੈ, ਜਦੋਂ ਮਰਜ਼ੀ ਤੋੜ ਕੇ ਆਪਾਂ ਤਾਜ਼ੀ ਤਾਜ਼ੀ ਬਣਾ ਸਕਦੇ ਹਾਂ, ਚਾਹੇ ਥੋੜ੍ਹੀ ਹੋਵੇ ਜੀ, ਥੋੜ੍ਹੀ ਦੇ ਨਾਲ ਹੀ ਵਧੀਆ ਰਹਿੰਦੀ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ, ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਹਾਂਜੀ, ਗੈਸ ਆਪਣੇ ਬੰਦ ਕਰਤਾ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।